ਸਨਮਾਨਯੋਗ ਸਤਸੰਗੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿਚਾਰ ਦੇ ਇਸ ਐਪੀਸੋਡ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਇੱਕ ਪਾਵਨ ਫਰਮਾਨ ਦੀ ਵਿਚਾਰ ਸੰਖੇਪ ਵਿੱਚ ਆਪਾਂ ਸਾਂਝੀ ਕਰਨ ਦਾ ਯਤਨ ਕਰਾਂਗੇ। ਪਹਿਲੇ ਆਪ ਜੀ ਪਾਠ ਸਰਵਣ ਕਰੋ, ਫਿਰ ਵਿਚਾਰ। ਰਾਗੁ ਗਉੜੀ ਪੂਰਬੀ ਮਹਲਾ ਚੌਥਾ। ਕਾਮਿ ਕ੍ਰੋਧਿ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੇ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੇ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੇ, ਕਰ ਡੰਡਉਤ ਪੁੰਨ ਵੱਡਾ ਹੇ। ਰਹਾਉ। ਸਾਕਤ ਹਰਿ ਰਸ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੇ। ਜਿਉ ਜਿਉ ਚੱਲਹਿ ਚੁਭੈ ਦੁਖ ਪਾਵਹਿ, ਜਮ ਕਾਲ ਸਹਹਿ ਸਿਰ ਡੰਡਾ ਹੇ। ਹਰਿ ਜਨ ਹਰਿ ਹਰਿ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੇ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੇ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰਿ ਰਾਖ ਰਾਖ ਵੱਡ ਵੱਡਾ ਹੇ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰਿ ਨਾਮੇ ਹੀ ਸੁਖ ਮੰਡਾ ਹੇ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰਿ ਰਾਖ ਰਾਖ ਵੱਡ ਵੱਡਾ ਹੇ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰਿ ਨਾਮੇ ਹੀ ਸੁਖ ਮੰਡਾ ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਇਹ ਪਾਵਨ ਫਰਮਾਨ ਰਾਗੁ ਗਉੜੀ ਪੂਰਬੀ ਵਿੱਚ ਗਾਇਨ ਕਰਨ ਲਈ ਹੁਕਮ ਕੀਤਾ ਹੈ।
ਪਹਿਲੇ ਅੱਖਰੀ ਅਰਥ ਵਿਚਾਰ ਲਵੀਏ। ਸ਼ਬਦ ਦੇ ਰਹਾਉ ਦੀਆਂ ਪੰਕਤੀਆਂ ਹਨ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਪ੍ਰੇਰਣਾ ਹੈ ਝੁਕ ਜਾਣ ਦੀ। ਹੱਥ ਜੋੜ ਕੇ ਜੋਦੜੀ ਕਰਨੀ, ਸਿਰ ਝੁਕਾ ਕੇ, ਜਾਂ ਡੰਡੇ ਦੀ ਤਰ੍ਹਾਂ ਸਿੱਧੇ ਲੇਟ ਕੇ ਨਮਸਕਾਰ ਕਰਨੀ, ਪੂਰਨ ਤੌਰ ਤੇ ਝੁਕ ਜਾਣਾ, ਪਰ ਸਾਧੂ ਅੱਗੇ ਥਾਂ ਥਾਂ ਝੁਕਣ ਦੀ ਲੋੜ ਨਹੀਂ। ਇਹ ਵੱਡਾ ਫਲਦਾਈ ਕਰਮ ਹੈ, ਪੁੰਨ ਕਰਮ ਹੈ। ਆਮ ਜ਼ਿੰਦਗੀ ਵਿੱਚ ਸਾਡੇ ਅੰਦਰ ਕਾਮ ਵੀ ਹੈ, ਕ੍ਰੋਧ ਵੀ ਹੈ। ਸ਼ਕਤੀਆਂ ਨਿਰੰਕਾਰ ਨੇ ਦਿੱਤੀਆਂ ਨੇ। ਕੋਈ ਸ਼ਕਤੀ ਆਪਣੇ ਆਪ ਵਿੱਚ ਬੁਰੀ ਨਹੀਂ ਹੁੰਦੀ, ਚੰਗੀ ਨਹੀਂ ਹੁੰਦੀ। ਉਸ ਸ਼ਕਤੀ ਨੂੰ ਕੌਣ, ਕਿਵੇਂ, ਕਦੋਂ ਇਸਤੇਮਾਲ ਕਰਦਾ ਹੈ, ਇਸ ਉੱਪਰ ਸਭ ਕੁਝ ਨਿਰਭਰ ਕਰਦਾ ਹੈ। ਕਾਮ ਦੀ ਸ਼ਕਤੀ ਮਨੁੱਖ ਅੰਦਰ ਨਾ ਹੋਵੇ ਤਾਂ ਸੰਸਾਰ ਹੀ ਨਾ ਹੋਵੇ। ਕ੍ਰੋਧ ਬਣ ਜਾਂਦਾ ਹੈ ਜਿਸ ਵੇਲੇ ਸਾਡੀ ਊਰਜਾ, ਐਨਰਜੀ, ਜੋਸ਼, ਉਸ ਨੂੰ ਅਸੀਂ ਗਲਤ ਰੰਗਤ ਦੇ ਬੈਠਦੇ ਹਾਂ। ਆਦਮੀ ਅੰਦਰ ਗੈਰਤ ਨਾ ਹੋਵੇ ਤਾਂ ਉਹ ਵੀ ਕੋਈ ਮਰਦ ਨਹੀਂ, ਪਰ ਕ੍ਰੋਧ ਬਣਾ ਕੇ ਬੈਠ ਜਾਏ ਉਸੇ ਸ਼ਕਤੀ ਨੂੰ ਤਾਂ ਉਹ ਬੁਰਾਈ ਬਣ ਜਾਂਦੀ ਹੈ। ਆਮ ਤੌਰ ਤੇ ਹਾਲਤ ਇਹ ਹੈ ਕਿ ਸਾਡੀ ਕਾਇਆ ਇਹਨਾਂ ਵਿਕਾਰਾਂ ਨਾਲ ਭਰੀ ਪਈ ਹੈ। ਇੰਦਰੇ ਬਾਹਰ ਦੀ ਪ੍ਰੇਰਣਾ ਹੀ ਦੇ ਰਹੇ ਹਨ। ਕਾਮ ਤੇ ਕ੍ਰੋਧ ਨਾਲ ਇਹ ਸਰੀਰ ਦਾ ਨਗਰ ਭਰਿਆ ਪਿਆ ਹੈ। ਇਸ ਨੂੰ ਖੰਡ ਖੰਡ ਤਾਂ ਕਰਨਾ ਹੀ ਪਵੇਗਾ, ਨਹੀਂ ਤਾਂ ਇਹ ਸ਼ਕਤੀ ਬਰਬਾਦੀ ਵੀ ਕਰ ਸਕਦੀ ਹੈ। ਇਸ ਲਈ ਸਾਧੂ ਦੀ ਜ਼ਰੂਰਤ ਹੈ ਜੋ ਖੰਡ ਖੰਡ ਕਰ ਦੇਵੇ, ਖੰਡਲ ਖੰਡਾ ਕਰ ਦੇਵੇ। ਜੇ ਇਹ ਅਵਸਥਾ ਮਿਲ ਜਾਏ ਫਿਰ ਬਹੁਤ ਹੋਰ ਨਿਮਰਤਾ ਦੀ ਜ਼ਰੂਰਤ ਹੈ ਕਿ ਇਹ ਪੂਰਬਲੇ ਚੰਗੇ ਭਾਗ ਨੇ ਪ੍ਰਭੂ ਤੇਰੇ ਵੱਲੋਂ ਮਿਲੀ ਹੋਈ ਦਾਤ। ਪੂਰਬ ਲਿਖਤ ਲਿਖੇ ਗੁਰ ਪਾਇਆ, ਤਾਂ ਗੁਰੂ ਦੀ ਪ੍ਰਾਪਤੀ ਹੋਈ ਹੈ।
ਮਨ ਹਰ ਲਿਵ ਮੰਡਲ ਮੰਡਾ ਹੈ, ਮਨ ਵਿੱਚ ਇਹ ਸੁਰਤ ਬਣ ਜਾਏ, ਹਰੀ ਦੀ ਲਿਵ ਲੱਗ ਜਾਏ ਤੇ ਉਸ ਵਿੱਚ ਟਿਕ ਜਾਏ ਇਹ ਮਨੁੱਖ। ਇਹ ਗੁਰੂ ਦੀ ਪ੍ਰਾਪਤੀ, ਪ੍ਰਮਾਤਮਾ ਦੀ ਮਿਹਰ ਇਸ ਨਾਲ ਪ੍ਰਾਪਤੀ ਹੁੰਦੀ ਹੈ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਸਾਧੂ ਅੱਗੇ ਨਮਸਕਾਰ ਕਰ, ਹੱਥ ਜੋੜ ਝੁਕ ਜਾ, ਇਹ ਵੱਡਾ ਪੁੰਨ ਕਰਮ ਹੈ, ਫਲਦਾਇਕ ਹੈ। ਡੰਡੇ ਦੀ ਤਰ੍ਹਾਂ ਲੇਟ ਜਾ, ਪੂਰਨ ਤੌਰ ਤੇ ਝੁਕ ਜਾ, ਇਹ ਫਲਦਾਈ ਹੈ, ਵੱਡਾ ਪੁੰਨ ਕਰਮ ਹੈ। ਰਹਾਉ ਉਪਰੰਤ ਹਜ਼ੂਰ ਕਹਿੰਦੇ ਨੇ, ਰੱਬ ਤੋਂ ਟੁੱਟੇ ਹੋਏ ਬੰਦਿਆਂ ਨੇ ਹਰੀ ਰਸ ਦਾ ਸਵਾਦ ਬਿਲਕੁਲ ਨਹੀਂ ਜਾਣਿਆ। ਸਾਕਤ ਹਰਿ ਰਸ ਸਾਦ ਨਾ ਜਾਣਿਆ। ਤੇ ਨਤੀਜਾ ਕੀ ਹੋਇਆ? ਤਿਨ ਅੰਤਰ ਹਉਮੈ ਕੰਡਾ ਹੀ, ਉਹਨਾਂ ਦੇ ਅੰਦਰ ਅਹੰਕਾਰ ਦਾ ਕੰਡਾ ਚੁੱਭ ਗਿਆ। ਜਿਵੇਂ ਜਿਵੇਂ ਉਹ ਇਸ ਰਸਤੇ ਤੇ ਚੱਲਦੇ ਨੇ, ਵਿਕਾਰ ਦੇ ਸਾਕਤਤਾ ਦੇ ਰਸਤੇ ਤੇ, ਇਹ ਕੰਡਾ ਸੁਭਾਵਿਕ ਹੈ, ਪੈਰ ਵਿੱਚ ਕੰਡਾ ਲੱਗ ਜਾਏ, ਅਸੀਂ ਚੱਲੀਏ ਤੁਰੀਏ, ਸਾਰੇ ਸਰੀਰ ਦਾ ਭਾਰ ਪੈਰਾਂ ਤੇ ਆਉਣਾ ਹੈ, ਉਹ ਕੰਡਾ ਹੋਰ ਗਹਿਰਾ ਧੱਸਦਾ ਜਾਵੇਗਾ। ਜਿਉਂ-ਜਿਉਂ ਚੱਲੇ, ਜਿਵੇਂ ਜਿਵੇਂ ਉਹ ਸਾਕਤ ਜਨ ਤੁਰਦੇ ਹਨ, ਇਹ ਬਹੁਵਚਨ ਹੈ। ਚੁੱਭੈ, ਕੰਡਾ ਇੱਕ ਹੈ, ਇਸ ਲਈ ਭੱਬੇ ਤੇ ਦੋ ਲਾਵਾਂ ਨੇ, ਚੁੱਭੈ, ਉਹ ਕੰਡਾ ਹੰਕਾਰ ਦਾ ਚੁੱਭਦਾ ਹੈ। ਤੇ ਨਤੀਜਾ ਕੀ ਹੁੰਦਾ ਹੈ? ਜਿਨ੍ਹਾਂ ਜਿਨ੍ਹਾਂ ਅੰਦਰ ਉਹ ਕੰਡਾ ਪੈਰਾਂ ਵਿੱਚ ਚੁੱਭਿਆ ਹੈ, ਜਾਂ ਕਹਿ ਲਓ ਮਨ ਵਿੱਚ ਹੰਕਾਰ ਦਾ ਕੰਡਾ ਚੁੱਭਿਆ ਹੈ, ਉਹ ਦੁੱਖ ਪਾਉਂਦੇ ਹਨ। ਦੁੱਖ ਪਾਵਹਿ ਜਮ ਕਾਲ ਸਹਿ ਸਿਰ ਡੰਡਾ ਹੈ, ਤੇ ਜਮ ਕਾਲ ਦੀਆਂ ਮਾਰਾਂ ਵੀ ਉਹਨਾਂ ਨੂੰ ਸਹਿਣੀਆਂ ਪੈਂਦੀਆਂ ਹਨ। ਡੰਡਾ ਸਿਰ ਤੇ ਵੱਜਦਾ ਹੈ, ਚੋਟਾਂ ਖਾਂਦੇ ਨੇ। ਦੂਜੇ ਪਾਸੇ ਨੇ ਹਰੀ ਨਾਲ ਜੁੜੇ ਹੋਏ ਪ੍ਰਾਣੀ, ਹਰਿ ਜਨ। ਹਰ ਜਨ ਉਹ ਨੇ, ਨਿਸ਼ਾਨੀ ਸਤਿਗੁਰੂ ਜੀ ਨੇ ਬਾਣੀ ਵਿੱਚ ਲਿਖ ਦਿੱਤੀ ਹੈ। ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਹਰੀ ਦਾ ਜਨ ਕਿਸੇ ਬਰਾਦਰੀ ਦਾ ਨਾਮ ਨਹੀਂ ਜੋ ਰੱਬ ਦਾ ਹੋ ਗਿਆ। ਜੇ ਇੱਕ ਬਰਾਦਰੀ ਹਰੀ ਦੇ ਜਨ ਨੇ ਤਾਂ ਬਾਕੀ ਕੌਣ ਨੇ? ਇਹ ਸਭ ਸਿਆਸਤ ਦੀਆਂ ਖੇਡਾਂ ਹਨ।
ਕਿਸੇ ਨੂੰ ਕਿਸੇ ਵੇਲੇ ਦੁਰਕਾਰ ਹੀ ਦੇਣਾ ਤੇ ਕਿਸੇ ਵੇਲੇ ਐਸੇ ਲਫ਼ਜ਼ ਦੇ ਦੇਣੇ, ਵਤੀਰਾ ਉਹੀ ਰੱਖਣਾ। ਮੰਦਰ ਵਿੱਚ ਪ੍ਰਵੇਸ਼ ਦੀ ਤੈਨੂੰ ਆਗਿਆ ਨਹੀਂ, ਪਰ ਤੂੰ ਹੈ ਹਰੀ ਦਾ ਜਨ। ਕੈਸਾ ਡਰਾਮਾ ਹੈ। ਹਰ ਜਨ ਉਹ ਨੇ ਨਹੀਂ ਵੀ ਮੰਦਰ ਧਰਮ ਗੁਰਦੁਆਰੇ ਗਏ, ਲੇਕਿਨ ਉਹਨਾਂ ਨੇ ਇਸ ਕਾਇਆ ਨੂੰ ਮੰਦਰ ਗੁਰਦੁਆਰਾ ਮਸਜਿਦ ਬਣਾ ਲਿਆ ਹੈ। ਹਰੀ ਦੇ ਨਾਮ ਵਿੱਚ ਰੰਗੇ ਗਏ ਨੇ, ਸੁਰਤੀ ਸਿਰਜਣਹਾਰ ਵੱਲ ਹੈ। ਹਰ ਜਨ ਰਾਮ ਨਾਮ ਗੁਣ ਗਾਵੇ ਤੇ ਦੁਨੀਆ ਸਾਰੀ ਨਿੰਦਿਆ ਕਰਦੀ ਰਹੇ, ਕਰੇਗੀ, ਕਿਉਂਕਿ ਲੋਕ ਕਰਮਕਾਂਡ ਦੇ ਪੁਜਾਰੀ ਨੇ, ਇਸ ਨੇ ਕਰਮਕਾਂਡ ਛੱਡ ਦਿੱਤਾ ਹੈ। ਬਹੁਤ ਮੁਸ਼ਕਲ ਆਉਂਦੀ ਹੈ ਭਗਤ ਦੇ ਸਾਹਮਣੇ, ਲੋਕ ਪਾਗਲ ਵੀ ਆਖਦੇ ਨੇ। ਕੋਈ ਆਖੈ ਪੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਸਿੱਧਾ ਹੈ ਨਾਨਕ ਨੂੰ ਪਤਾ ਨਹੀਂ। ਭਰਮ ਵਿੱਚ ਭੁੱਲੇ ਆਪਣੇ ਆਪ ਨੂੰ ਸਿਆਣੇ ਸਮਝਦੇ ਨੇ, ਕਿਉਂਕਿ ਸੰਸਾਰ ਦੀ ਬਹੁਗਿਣਤੀ ਉਧਰ ਹੈ। ਪਰ ਹਰੀ ਦਾ ਜਨ ਜੇ ਕੋਈ ਨਿੰਦਿਆ ਵੀ ਕਰੇ ਤਾਂ ਪਰਵਾਹ ਨਹੀਂ ਕਰਦਾ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਆਪਣਾ ਗੁਣ ਨਹੀਂ ਉਹ ਛੱਡਦਾ। ਆਪਣੇ ਸਹੀ ਰਸਤੇ ਤੇ ਚੱਲਦੇ ਰਹੋ, ਭਾਵੇਂ ਸਾਰਾ ਸੰਸਾਰ ਨਿੰਦਿਆ ਕਰਦਾ ਰਹੇ, ਕੋਈ ਫਰਕ ਨਹੀਂ। ਆਪਣਾ ਲੇਖਾ ਦੇਣਾ ਹੈ, ਲੋਕਾਂ ਦਾ ਨਹੀਂ। ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਭਵ ਖੰਡਾਹੇ। ਆਵਾ ਗੌਣ ਦਾ ਚੱਕਰ, ਜੰਮਣ ਮਰਨ ਦਾ ਦੁੱਖ ਉਹਨਾਂ ਦਾ ਖੰਡਿਆ ਗਿਆ, ਖਤਮ ਹੋ ਗਿਆ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਸਦਾ ਕਾਇਮ ਰਹਿਣ ਵਾਲਾ, ਜੋ ਕਦੀ ਮਿਟਦਾ ਨਹੀਂ, ਅਬਿਨਾਸੀ, ਬਿਨਸਦਾ ਨਹੀਂ। ਸ਼ਕਤੀ ਦਾ ਮਾਲਕ ਪੁਰਖ ਹੈ, ਹਸਤੀ ਵਾਲਾ ਹੈ। ਉਸ ਦੀ ਪ੍ਰਾਪਤੀ ਹਰੀ ਦੇ ਜਨ ਕਰ ਲੈਂਦੇ ਨੇ। ਬਹੁ ਸੋਭ ਖੰਡ ਬ੍ਰਹਮੰਡਾ ਹੈ। ਉਹਨਾਂ ਅੰਦਰ ਇੱਛਾ ਕੋਈ ਨਹੀਂ ਮੇਰੀ ਕੋਈ ਸਿਫਤ ਕਰੇ, ਪਰ ਉਹਨਾਂ ਨੂੰ ਸੋਭਾ ਖੰਡਾਂ ਬ੍ਰਹਮੰਡਾਂ ਵਿੱਚ ਆਖਰ ਮਿਲਦੀ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਅਸੀਂ ਗਰੀਬ ਹਾਂ, ਨਿਮਾਣੇ ਹਾਂ, ਪਰ ਮਾਲਕ ਤੇਰੇ ਹੋ ਗਏ। ਤੂੰ ਸਾਹਿਬ ਹੈ, ਅਸੀਂ ਗੁਲਾਮ ਹਾਂ। ਹਰਿ ਰਾਖ ਰਾਖ ਵੱਡ ਵੱਡਾ ਹੈ। ਹੇ ਹਰੀ, ਤੂੰ ਮਹਾਨ ਹੈ, ਮਹਾਨ ਹੈ, ਤੂੰ ਹੀ ਰੱਖਣ ਵਾਲਾ ਹੈ, ਰੱਖ ਲੈ। ਇਉਂ ਝੁਕ ਜਾਣ ਦੀ ਜ਼ਰੂਰਤ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਮੇਰਾ ਸਹਾਰਾ, ਮੇਰੀ ਓਟ ਪ੍ਰਭੂ ਦਾ ਨਾਮ ਹੈ। ਤੇ ਨਤੀਜਾ ਇਹ ਹੈ, ਹਰਿ ਨਾਮੇ ਹੀ ਸੁਖ ਮੰਡਾ ਹੈ। ਉਹ ਸੁੱਖ ਪ੍ਰਾਪਤ ਕਰ ਲਿਆ ਹੈ ਜੋ ਟਿਕਾਊ ਹੈ, ਉਸੇ ਨੂੰ ਅਸੀਂ ਆਨੰਦ ਆਖਦੇ ਹਾਂ। ਇਹ ਪ੍ਰੇਰਣਾ ਸਤਿਗੁਰੂ ਸਾਨੂੰ ਕਰ ਰਹੇ ਹਨ। ਪਰ ਇਸ ਮੰਜ਼ਿਲ ਤੇ ਪਹੁੰਚਣ ਲਈ ਰਹਾਉ ਦੀਆਂ ਪੰਕਤੀਆਂ ਨੂੰ ਹੁਣ ਥੋੜਾ ਵਿਸਥਾਰ ਵਿੱਚ ਸਮਝਣ ਦਾ ਯਤਨ ਕਰੀਏ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਅੰਜੁਲੀ ਹੈ ਹੱਥ ਜੋੜ ਕੇ ਸਿਰ ਝੁਕਾ ਦੇਣਾ, ਨਮਸਕਾਰ ਵਿੱਚ ਝੁਕ ਜਾਣਾ। ਹੱਥ ਜੋੜਨ ਦਾ ਖਾਸ ਮਤਲਬ ਹੈ ਜਿਸ ਵੇਲੇ ਖੜੇ ਹੋ ਕੇ ਹੱਥ ਜੋੜਦੇ ਹੋ, ਸਿਰ ਝੁਕਾਉਂਦੇ ਹੋ, ਪੈਰ ਸੁਭਾਵਿਕ ਜੁੜ ਜਾਂਦੇ ਨੇ। ਹੱਥ ਤੇ ਪੈਰ ਦੋਨੋਂ ਜੁੜ ਜਾਣ, ਉਸ ਦਾ ਖਾਸ ਅਰਥ ਹੈ। ਇਸ ਦਾ ਮਤਲਬ ਹੈ ਮੈਂ ਜ਼ਿੰਦਗੀ ਦੀ ਆਪਣੀ ਚਤੁਰਾਈ, ਕਿਉਂਕਿ ਸਿਰ ਵੀ ਝੁਕਾ ਦਿੱਤਾ ਹੈ, ਚਤੁਰਾਈ ਨਾਲ ਕੀਤੀ ਜਾਣ ਵਾਲੀ ਹਰ ਭੱਜ ਦੌੜ, ਹਰ ਕਰਮ ਕਾਂਡ ਸਭ ਛੱਡ ਦਿੱਤਾ ਹੈ। ਕੋਈ ਕੰਮ ਨਹੀਂ ਆਏ, ਸਭ ਦੌੜ ਵਿਅਰਥ ਗਈ, ਸਭ ਉਪਰਾਲੇ ਬੇਕਾਰ ਗਏ। ਮਾਲਕ, ਹੁਣ ਇਹ ਸਿਰ ਹੀ ਤੇਰੇ ਅੱਗੇ ਸਮਰਪਿਤ ਹੈ। ਇਸ ਵਿੱਚ ਹੇ ਸਾਧੂ ਉਹ ਮਤ ਭਰ ਦੇ, ਹੇ ਗੁਰੂ ਉਹ ਮਤ ਭਰ ਦੇ ਕਿ ਆਨੰਦ ਮਿਲ ਜਾਏ। ਸਾਧੂ ਅੱਗੇ ਝੁਕਣ ਦਾ, ਸਿਰ ਝੁਕਾਉਣ ਦਾ ਮਤਲਬ ਹੈ ਮਤ ਹਵਾਲੇ ਕਰ ਦੇਣੀ, ਦਿਮਾਗ ਵਿੱਚ ਉਸ ਪਾਸੋਂ ਮਤ ਲੈ ਕੇ ਭਰਨੀ। ਹੱਥ ਪੈਰ ਜੋੜ ਦੇਣ ਦਾ ਅਰਥ ਹੈ ਆਪਣੀਆਂ ਚਤੁਰਾਈਆਂ ਦੇ ਸਭ ਕਰਮ, ਸਭ ਭੱਜ ਦੌੜ ਸਮਾਪਤ ਕਰ ਦੇਣੀ। ਇਹ ਵੱਡਾ ਫਲਦਾਈ ਕਰਮ ਹੈ, ਕੋਈ ਕਰਕੇ ਦੇਖੇ ਸਹੀ। ਹੁਣ ਮੁਸ਼ਕਲ ਇਹ ਹੈ ਜਿੱਥੇ ਅਸੀਂ ਧੋਖਾ ਖਾਂਦੇ ਹਾਂ, ਉਹ ਲਫ਼ਜ਼ ਹੈ ਸਾਧੂ। ਸਾਡੇ ਅੰਦਰ ਇੱਕ ਭੁਲੇਖਾ ਹੈ ਹਰ ਫਿਰਕੇ ਵਿੱਚ, ਹਰ ਮਜ਼ਹਬ ਵਿੱਚ, ਹਰ ਸੈਕਟ ਵਿੱਚ ਕਿ ਇਸ ਤਰ੍ਹਾਂ ਦਾ ਲਿਬਾਸ ਜਿਸ ਦਾ ਹੋਵੇ ਉਹ ਸਾਧੂ ਹੈ। ਕੋਈ ਮੰਨਦਾ ਹੈ ਮੇਰੇ ਤਰ੍ਹਾਂ ਗੋਲ ਦਸਤਾਰ ਹੋਵੇ ਫਿਰ ਸਾਧੂ ਹੈ। ਕੋਈ ਐਸੀ ਸ਼ਰਤ ਨਹੀਂ, ਭੁਲੇਖਾ ਵਿੱਚ ਨਾ ਪੈਣਾ। ਚਿੱਟੇ ਪਹਿਨੇ ਹੋਣ ਤਾਂ ਸਾਧੂ ਹੈ। ਦੂਜਾ ਵਰਗ ਮੰਨਦਾ ਨਹੀਂ ਨਹੀਂ, ਭਗਵੇਂ ਪਹਿਨਣ ਵਾਲਾ ਸੰਤ ਹੈ, ਉਸ ਦੀ ਆਪਣੀ ਮਾਨਤਾ ਬਣ ਗਈ ਹੈ। ਕੋਈ ਹੈ ਉਹ ਆਖਦਾ ਕਾਲੇ ਪਹਿਨਣ ਵਾਲਾ ਹੀ ਫਕੀਰ ਹੈ, ਦਰਵੇਸ਼ ਹੈ।
ਸਾਧੂ ਕਿਸੇ ਲਿਬਾਸ ਦਾ ਗੁਲਾਮ ਨਹੀਂ ਹੁੰਦਾ। ਸਾਧੂ ਹੈ ਜਿਸ ਨੇ ਆਪਾ ਸਾਧ ਲਿਆ ਹੈ। ਉਹ ਗੁਰਮੁਖ ਪਿਆਰਾ ਦੁਨੀਆ ਤੇ ਬੋਝ ਬਣਨ ਵਾਲਾ ਨਹੀਂ। ਵਿਹਲੜਾ ਨੂੰ ਸੰਤ ਭੁੱਲ ਕੇ ਵੀ ਨਾ ਮੰਨੋ। ਸੰਤ ਦਾ ਰਸਤਾ ਇੱਕ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਉਹਨਾਂ ਨੇ ਰੱਬ ਦਾ ਰਾਹ ਪਹਿਚਾਣਿਆ ਹੈ ਜਿਨ੍ਹਾਂ ਨੇ ਘਾਲਣਾ ਕੀਤੀ ਹੈ ਜ਼ਿੰਦਗੀ ਵਿੱਚ, ਫਿਰ ਹੱਥੋਂ ਕੁਝ ਦਿੰਦੇ ਨੇ। ਮੰਗਣ ਵਾਲੇ ਨੂੰ ਸਾਧੂ ਆਖਣਾ, ਇਹ ਤਾਂ ਬਿਲਕੁਲ ਗੁਰਮਤਿ ਦੇ ਉਲਟ ਕਹਾਣੀ ਬਣ ਗਈ। ਵੰਡ ਸਾਧੂ ਵੰਡਦਾ ਹੈ, ਮੰਗਦਾ ਨਹੀਂ। ਸਾਧੂ ਦਾ ਇੱਕ ਕਿਰਦਾਰ ਹੁੰਦਾ ਹੈ ਹਰ ਵੇਲੇ ਇੱਕ ਰੰਗ ਵਿੱਚ, ਇੱਕ ਰਸ ਵਿੱਚ, ਇੱਕ ਆਨੰਦ ਵਿੱਚ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਐਸਾ ਸਾਧੂ ਮਿਲ ਜਾਏ ਤਾਂ ਕਬੀਰ ਜੀ ਨੇ ਤੇ ਆਖਿਆ, ਸੇਵਾ ਕਰਨ ਦੇ ਯੋਗ ਹੀ ਦੋ ਨੇ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ, ਪਹਿਲਾਂ ਜ਼ਿਕਰ ਸੰਤ ਦਾ, ਏਕ ਸੰਤ ਇੱਕ ਰਾਮ। ਦੋਵਾਂ ਦਾ ਕਾਰਨ ਲਿਖ ਦਿੱਤਾ ਹੈ ਕਿਉਂ ਸੇਵਾ ਦੇ ਯੋਗ ਨੇ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਰਾਮ ਮੁਕਤੀ ਦਾ ਦਾਤਾ ਹੈ। ਇਹ ਰਾਮ ਦਸ਼ਰਥ ਦੇ ਪੁੱਤਰ ਦਾ ਨਾਮ ਨਹੀਂ, ਮਤ ਭੁਲੇਖੇ ਵਿੱਚ ਪੈਣਾ। ਰਾਮ ਦਾ ਅਰਥ ਹੈ ਰਮਿਆ ਹੋਇਆ, ਜੋ ਕਣ ਕਣ ਦਾ ਵਾਸੀ ਹੈ, ਉਹ ਮੁਕਤੀ ਦਾ ਦਾਤਾ ਹੈ ਤੇ ਸੰਤ ਉਸ ਨਾਲ ਜੋੜਦਾ ਹੈ। ਐਨੀ ਹੀ ਕਹਾਣੀ ਹੈ, ਸੰਤ ਜਪਾਵੈ ਨਾਮ। ਇਸ ਲਈ ਸੰਤ ਦੀ ਸੇਵਾ ਫਲਦਾਈ ਹੈ। ਬਲਕਿ ਕਬੀਰ ਜੀ ਨੇ ਤਾਂ ਇੱਥੋਂ ਤੱਕ ਆਖਿਆ, ਜਿੱਥੇ ਸੰਤ ਦੀ ਸੇਵਾ ਨਹੀਂ ਜਾਂ ਨਿਰੰਕਾਰ ਦੀ ਯਾਦ ਸੇਵਾ ਨਹੀਂ, ਉਹ ਘਰ ਸ਼ਮਸ਼ਾਨ ਘਾਟ ਹੈ। ਕਬੀਰ ਜਾ ਘਰ ਸਾਧ ਨ ਸੇਵੀਐ, ਜਿੱਥੇ ਸਾਧੂਆਂ ਦੀ ਸੇਵਾ ਨਹੀਂ, ਜਾ ਘਰ ਸਾਧ ਨ ਸੇਵੀਐ, ਹਰ ਕੀ ਸੇਵਾ ਨਾ ਹੈ, ਤੇ ਘਰ ਮਰਹਟ ਸਾਰਖੇ, ਸ਼ਮਸ਼ਾਨ ਭੂਮੀ ਵਰਗੇ ਨੇ। ਤੇ ਉੱਥੇ ਵਸਣ ਵਾਲੇ ਕੌਣ ਨੇ? ਭੂਤ ਬਸੈ ਤਿਨ ਮਾਹੇ। ਜਿਹੜੇ ਵਸਦੇ ਨੇ ਉਹ ਭੂਤਨਿਆਂ ਦੀ ਨਿਆਈ ਨੇ, ਬਿਰਤੀ ਚੰਗੀ ਨਹੀਂ ਹੋ ਸਕਦੀ। ਇਸ ਲਈ ਸਾਧੂ ਅੱਗੇ ਝੁਕਣਾ ਬਹੁਤ ਸੁਖਦਾਈ ਹੈ।
ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਫਰਮਾਨ ਹੈ, ਹਰਿ ਕਾ ਸੰਤ ਪ੍ਰਾਨ ਧਨ, ਮੇਰੇ ਪ੍ਰਾਣਾਂ ਦਾ ਸਹਾਰਾ ਹੈ ਧਨ ਹੈ, ਤਿਸ ਕਾ ਪਨਿਹਾਰਾ, ਮੈਂ ਉਹਦਾ ਪਾਣੀ ਢੋਣ ਵਾਲਾ। ਭਾਈ ਮੀਤ ਸੁਤ ਸਗਲ ਤੇ, ਭਾਵੇਂ ਭਰਾ ਨੇ, ਭਾਵੇਂ ਮਿੱਤਰ ਨੇ, ਭਾਵੇਂ ਪੁੱਤਰ ਨੇ, ਸਾਰਿਆਂ ਨਾਲੋਂ ਜੀ ਹੂੰ ਤੇ ਪਿਆਰਾ। ਲੋਕਾਂ ਦੀ ਰਿਸ਼ਤਿਆਂ ਦੀ ਤਾਂ ਗੱਲ ਛੱਡੋ, ਮੇਰੀ ਜਿੰਦ ਨਾਲੋਂ ਵੀ ਮੈਨੂੰ ਸਾਧੂ ਪਿਆਰਾ ਹੈ। ਐਸਾ ਕੋਈ ਸਾਧੂ ਮਿਲ ਜਾਏ ਤਾਂ ਉਸ ਅੱਗੇ ਝੁਕ ਜਾਣਾ। ਡੰਡੌਤ ਦਾ ਤਾਂ ਅਰਥ ਹੈ ਡੰਡੇ ਵਾਂਗ ਲੇਟ ਕੇ ਨਮਸਕਾਰ ਕਰਨੀ। ਪੂਰੀ ਤਰ੍ਹਾਂ ਸਿੱਧੇ ਹੋ ਜਾਣ ਦਾ ਮਤਲਬ ਹੈ ਮੈਂ ਸਭ ਵਲ ਫਰੇਬ ਛਲ ਛੱਡ ਕੇ ਤੁਹਾਡੇ ਅੱਗੇ ਲੇਟ ਗਿਆ। ਹੁਣ ਹਰ ਇੰਦਰਾ ਤੁਹਾਡੇ ਚਰਨਾਂ ਵਿੱਚ ਸਮਰਪਿਤ ਹੈ, ਸਿਰ ਤੋਂ ਲੈ ਕੇ ਪੈਰ ਤੱਕ। ਜੋ ਮਤ ਪ੍ਰਮਾਤਮਾ ਦੇ ਰਸਤੇ ਦੀ ਹੈ ਉਹ ਬਖਸ਼ ਦਿਓ। ਫਿਰ ਨਤੀਜਾ ਇਹ ਹੁੰਦਾ ਹੈ ਕਿ ਜਿਹੜੇ ਸਰੀਰ ਵਿੱਚ ਵਿਕਾਰ ਭਰੇ ਸਨ ਉਹ ਨਿਕਲ ਜਾਂਦੇ ਨੇ, ਨਿਰੰਕਾਰ ਦਾ ਅਨੁਭਵ ਹੋ ਜਾਂਦਾ ਹੈ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਹੇ। ਕਾਮ ਨਾਲ ਕ੍ਰੋਧ ਨਾਲ ਜਿਹੜਾ ਸਰੀਰ ਭਰਿਆ ਪਿਆ ਸੀ, ਇਹ ਪਰਮਾਤਮਾ ਵੱਲੋਂ ਮਿਲੀਆਂ ਸ਼ਕਤੀਆਂ ਨੇ। ਕੋਈ ਸ਼ਕਤੀ ਚੰਗੀ ਜਾਂ ਬੁਰੀ ਨਹੀਂ ਹੁੰਦੀ, ਕਿਵੇਂ ਇਸਤੇਮਾਲ ਕਰਦੇ ਹੋ ਇਹ ਸਾਡੇ ਉੱਪਰ ਨਿਰਭਰ ਕਰਦਾ ਹੈ। ਕਾਮ ਨਿਰੰਕਾਰ ਨੇ ਬਖਸ਼ੀ ਹੋਈ ਸ਼ਕਤੀ ਹੈ। ਜੇ ਕਾਮ ਦੀ ਸ਼ਕਤੀ ਜੀਵਾਂ ਵਿੱਚ ਨਾ ਹੁੰਦੀ, ਸੰਸਾਰ ਹੀ ਨਾ ਹੁੰਦਾ। ਸੰਸਾਰ ਦੀ ਪੈਦਾਇਸ਼ ਦਾ ਸਾਧਨ ਕਾਮ ਹੈ। ਲੇਕਿਨ ਸਾਨੂੰ ਪਤਾ ਹੋਵੇ ਇਸ ਸ਼ਕਤੀ ਦਾ ਦੁਰਉਪਯੋਗ ਤਾਂ ਨਹੀਂ ਕਰ ਰਹੇ। ਹਰ ਵੇਲੇ ਵਾਸਨਾ ਹੀ ਮਨ ਵਿੱਚ ਵਸ ਜਾਏ। ਕ੍ਰੋਧ ਬੁਰਾ ਹੈ, ਇਸ ਵਿੱਚੋਂ ਦਇਆ ਤਾਂ ਕਦੀ ਉਪਜਦੀ ਨਹੀਂ। ਹੇ ਕਲ ਮੂਲ ਕ੍ਰੋਧੰ ਕਦੰਚ ਕਰੁਣਾ ਨ ਉਪਰਜਤੇ। ਹੇ ਕਲੇਸ਼ ਦੇ ਮੁੱਢ ਕ੍ਰੋਧ, ਤੇਰੇ ਵਿੱਚੋਂ ਕਦੀ ਦਇਆ ਉਪਜਦੀ ਨਹੀਂ। ਇੰਜ ਦੇਖ ਲਓ, ਇੱਕ ਨਿਰਦਈ ਕ੍ਰੋਧੀ ਬੰਦੇ ਦੇ ਹੱਥ ਵਿੱਚ ਵੀ ਸ਼ਸਤਰ ਹੋਵੇ ਤਾਂ ਉਹ ਨੀਵਿਆਂ ਨੂੰ, ਕਮਜ਼ੋਰਾਂ ਨੂੰ ਡਰਾਏਗਾ, ਧਮਕਾਏਗਾ, ਮਾਰੇਗਾ। ਪਰ ਇੱਕ ਸਾਧੂ ਦੇ ਹੱਥ ਵਿੱਚ ਵੀ ਸ਼ਸਤਰ ਹੋਵੇ, ਉਹ ਬਚਾਉਣ ਲਈ ਕੰਮ ਆਵੇਗਾ। ਕ੍ਰੋਧ ਨਹੀਂ, ਜੋਸ਼ ਦੀ ਲੋੜ ਹੈ। ਹੋਸ਼ ਜੋਸ਼ ਜਿੱਥੇ ਮਿਲ ਜਾਣ ਉੱਥੇ ਗੱਲ ਬਣਦੀ ਹੈ। ਪਰ ਇਸ ਸਾਡੇ ਅੰਦਰ ਥੋੜ੍ਹੀ ਸ਼ਕਤੀ ਆ ਜਾਏ, ਅਸੀਂ ਦਿਖਾਉਂਦੇ ਹਾਂ, ਕੋਈ ਉਫ ਕਰੇ ਸਹੀ ਸਾਹਮਣੇ, ਕ੍ਰੋਧ ਆ ਜਾਂਦਾ ਹੈ। ਭਰਿਆ ਪਿਆ ਹੈ ਇਹ ਸਾਡਾ ਸਰੀਰ, ਇਹ ਨਗਰ, ਮਨ ਇਹਨਾਂ ਵਿਕਾਰਾਂ ਨਾਲ, ਇਹਨਾਂ ਨੂੰ ਜੇ ਖੰਡਿਤ ਕਰਨਾ ਹੈ, ਤੋੜਨਾ ਹੈ, ਮਿਲ ਸਾਧੂ ਖੰਡਲ ਖੰਡਾ ਹੈ। ਗੁਰੂ ਦਾ ਮਿਲਾਪ, ਸਾਧੂ ਦੀ ਸੰਗਤ ਇਹਨਾਂ ਨੂੰ ਖੰਡਿਤ ਕਰ ਦਿੰਦੀ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾਹੇ। ਜੇ ਗੁਰੂ ਦੀ ਸ਼ਰਨ ਚਿੱਤ ਟਿਕ ਜਾਏ ਤਾਂ ਹੋਰ ਝੁਕ ਜਾਣਾ, ਇਹ ਪ੍ਰਭੂ ਨੇ ਚੰਗੇ ਲੇਖ ਲਿਖੇ ਨੇ ਤਾਂ ਗੁਰੂ ਦੀ ਸ਼ਰਨ ਨਾਲ ਸੁਰਤ ਲੱਗੀ ਹੈ, ਨਹੀਂ ਤੇ ਲੱਖ ਦਿਮਾਗੀ ਅਖਵਾਉਣ ਵਾਲੇ ਚਲਾਕੀਆਂ ਵਿੱਚ ਭਟਕਦੇ ਫਿਰਦੇ ਨੇ। ਮਨ ਵਿੱਚ ਹਰੀ ਦੀ ਲਿਵ ਲੱਗ ਜਾਏ, ਉਸ ਵਿੱਚ ਟਿਕਾ ਬਣ ਜਾਏ, ਇਹ ਪੂਰਬਲੇ ਚੰਗੇ ਭਾਗ ਨੇ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਸਾਧੂਆਂ ਅੱਗੇ ਝੁਕ, ਗੁਰੂ ਅੱਗੇ ਝੁਕ, ਡੰਡੌਤ ਕਰਨ ਵਾਲਾ ਬਣ ਜਾ, ਪੂਰਨ ਤੌਰ ਤੇ ਝੁਕ ਜਾ। ਇਹ ਫਲਦਾਈ ਕਰਮ ਹੈ, ਵੱਡਾ ਫਲਦਾਈ ਪੁੰਨ ਕਰਮ ਹੈ। ਸਾਕਤ ਰੱਬ ਤੋਂ ਟੁੱਟੇ ਬੰਦੇ, ਉਲਟੇ ਪਾਸੇ ਚੱਲਣ ਵਾਲੇ, ਉਹ ਹਰੀ ਰਸ ਦਾ ਸਵਾਦ ਨਹੀਂ ਜਾਣਦੇ। ਸਾਕਤ ਹਰਿ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਉਹਨਾਂ ਦੇ ਅੰਦਰ ਅਹੰਕਾਰ ਦਾ ਕੰਡਾ ਚੁੱਭਿਆ ਹੋਇਆ। ਅਹੰਕਾਰ ਇੱਕ ਕੰਡਾ ਹੀ ਹੈ, ਇਸ ਵਿੱਚੋਂ ਸੁੱਖ ਕਦੀ ਨਹੀਂ ਮਿਲਦੇ, ਹਮੇਸ਼ਾ ਦੁੱਖ ਦਿੰਦਾ ਹੈ। ਤੇ ਨਤੀਜਾ ਕੀ ਹੁੰਦਾ ਹੈ? ਜਿਉਂ-ਜਿਉਂ ਚੱਲਹਿ ਚੁੱਭੈ ਦੁੱਖ ਪਾਵਹਿ। ਅਹੰਕਾਰ ਦਾ ਕੰਡਾ ਜਿਨ੍ਹਾਂ ਅੰਦਰ ਵੀ ਚੁੱਭ ਗਿਆ, ਜਿਵੇਂ ਜਿਵੇਂ ਤੁਰਦੇ ਨੇ ਉਸ ਰਸਤੇ ਤੇ ਉਹ ਕੰਡਾ ਹੋਰ ਚੁੱਭਦਾ। ਪੈਰ ਵਿੱਚ ਕੰਡਾ ਲੱਗ ਜਾਏ, ਸਾਰੇ ਸਰੀਰ ਦਾ ਭਾਰ ਪੈਰਾਂ ਤੇ, ਜਿਵੇਂ ਜਿਵੇਂ ਤੁਰੋਗੇ ਹੋਰ ਗਹਿਰਾ ਹੁੰਦਾ ਜਾਏਗਾ, ਚੁੱਭਦਾ ਜਾਏਗਾ ਤੇ ਦੁੱਖ ਹੋਰ ਵਧੇਗਾ। ਜਿਉਂ ਜਿਉਂ ਚੱਲਹਿ ਚੁੱਭੈ ਦੁੱਖ ਪਾਵਹਿ, ਜਮ ਕਾਲ ਸਹੈ ਸਿਰ ਡੰਡਾ ਹੈ। ਅੰਤਕਾਲ ਜਮਾਂ ਦੀਆਂ ਮਾਰਾਂ ਖਾਂਦੇ ਨੇ। ਦੂਜੇ ਪਾਸੇ ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਭਵ ਖੰਡਾ ਹੈ। ਹਰੀ ਦੇ ਜਨ ਜੋ ਸਦਾ ਹਰੀ ਗੁਣ ਗਾਉਂਦੇ ਨੇ, ਲੱਖ ਕੋਈ ਨਿੰਦਾ ਕਰੇ ਉਹ ਆਪਣਾ ਰਾਹ ਨਹੀਂ ਛੱਡਦੇ। ਉਹ ਹਰੀ ਨਾਮ ਵਿੱਚ ਲੀਨ ਨੇ ਤੇ ਜਨਮ ਮਰਨ ਦਾ, ਆਵਾ ਗਾਉਣ ਦਾ ਦੁੱਖ ਉਹਨਾਂ ਨੇ ਖੰਡਿਤ ਕਰ ਦਿੱਤਾ ਹੈ, ਮਿਟਾ ਦਿੱਤਾ ਹੈ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਦੀ, ਜੋ ਕਦੀ ਬਿਨਸਦਾ ਨਹੀਂ, ਉਸ ਦੀ ਪ੍ਰਾਪਤੀ ਕਰ ਲੈਂਦੇ ਨੇ ਤੇ ਖੰਡਾਂ ਬ੍ਰਹਮੰਡਾਂ ਵਿੱਚ ਆਖਰ ਉਹਨਾਂ ਨੂੰ ਵਡਿਆਈ ਮਿਲਦੀ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰਿ ਰਾਖ ਰਾਖ ਵੱਡ ਵੱਡਾ ਹੈ।
ਜਿੱਥੋਂ ਤੱਕ ਸਾਡਾ ਸਵਾਲ ਹੈ, ਹੇ ਪ੍ਰਭੂ, ਅਸੀਂ ਗਰੀਬੜੇ ਹਾਂ, ਨਿਮਾਣੇ ਹਾਂ, ਪਰ ਤੇਰੇ ਹਾਂ। ਉਸ ਦੇ ਬਣ ਜਾਈਏ, ਬੜੀ ਵੱਡੀ ਗੱਲ ਹੈ। ਹਰਿ ਰਾਖ ਰਾਖ ਵੱਡ ਵੱਡਾ ਹੈ, ਤੇਰੀ ਸ਼ਰਨ ਹਾਂ, ਤੂੰ ਮਹਾਨ ਹੈ, ਵੱਡਿਓ ਵੱਡਾ ਹੈ, ਰੱਖ ਲੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰਿ ਨਾਮੇ ਹੀ ਸੁਖ ਮੰਡਾਏ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਨਾਮ ਦਾ ਹੀ ਇਸ ਨਾਨਕ ਨੂੰ ਆਧਾਰ ਹੈ, ਸਹਾਰਾ ਹੈ, ਓਟ ਹੈ, ਤੇ ਨਾਮ ਦਾ ਸਦਕਾ ਹੀ ਸੁੱਖ ਸਦੀਵੀ ਪ੍ਰਾਪਤ ਕਰ ਲਿਆ ਹੈ, ਜੋ ਟਿਕਾਊ ਹੈ, ਆਨੰਦ ਹੈ। ਵਾਹਿਗੁਰੂ ਜੀ ਕਿਰਪਾ ਕਰਨ, ਸਾਧੂ ਅੰਜਲੀ ਡੰਡੌਤ ਅਸੀਂ ਕਰਨ ਦੇ ਯੋਗ ਬਣੀਏ ਤੇ ਗੁਰਮਤਿ ਨੂੰ ਹਿਰਦੇ ਵਿੱਚ ਧਾਰਨ ਕਰਕੇ ਅਹੰਕਾਰ ਦੇ ਕੰਡੇ ਤੋਂ ਮੁਕਤ ਹੋ ਨਿਰੰਕਾਰ ਨਾਲ ਜੁੜ ਸਕੀਏ। ਭੁੱਲਾਂ ਖਿਮਾ ਕਰਨੀਆਂ। ਆਪ ਜੀ ਨੂੰ ਇਹ ਵਿਚਾਰ ਪਸੰਦ ਆਵੇ ਤਾਂ ਲਾਈਕ ਦਾ ਆਈਕਨ ਦਬਾ ਸਕਦੇ ਹੋ। ਸ਼ੇਅਰ ਕਰਨਾ ਚਾਹੋ ਕਿ ਹੋਰ ਪ੍ਰਚਾਰ ਵਿੱਚ ਹਿੱਸਾ ਪਾਉਣਾ ਹੈ, ਯੋਗਦਾਨ ਪਾਉਣਾ ਹੈ, ਸ਼ੇਅਰ ਕਰ ਸਕਦੇ ਹੋ। ਕਮੈਂਟਸ ਦੇਣੇ ਹੋਣ, ਸਵਾਗਤ ਹੈ। ਚੈਨਲ ਸਬਸਕ੍ਰਾਈਬ ਕਰਨ ਦਾ ਮਨ ਬਣੇ, ਉਹ ਵੀ ਧੰਨਵਾਦੀ ਹੋਵਾਂਗੇ। ਇੰਨੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਲਈ ਖਿਮਾ ਦੀ ਜਾਚਨਾ ਕਰਦਾ ਹਾਂ ਔਰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।